ਜਿਹੜੇ ਪਿਛਲੀਆਂ ਸਰਕਾਰਾਂ ਹੁੰਦੀਆਂ ਸੀ ਨਾ ਉਹ ਐਂਡ ਤੇ ਆਣ ਜਿਹੜੇ ਲਾਸਟ ਵਾਲੇ 6 ਮਹੀਨੇ ਚ ਇਲੈਕਸ਼ਨ ਦੇ ਰਹਿ ਜਾਂਦੇ ਸੀ ਨਾ ਉਦੋਂ ਜਿਹੜੇ ਸੜਕਾਂ ਦੇ ਨੀ ਪੱਥਰ ਰੱਖਦੇ ਹੁੰਦੇ ਸੀ ਹੁਣ ਜਿਹੜੀ ਸਰਕਾਰ ਆ ਸਾਡੇ ਮੈਨੂੰ ਲੱਗਦਾ ਵੀ ਆ ਫਿਲਸਫਾ ਚੱਲ ਰਿਹਾ ਸਾਡੇ ਜਿਹੜੇ ਵਿਕਾਸ ਦੇ ਕਾਰਜਾਂ ਨੀ ਪੱਥਰ ਸੜਕਾਂ ਦੇ ਵੀ ਰੱਖੇ ਜਾ ਰਹੇ ਆ ਔਰ ਜਿਹੜੇ ਮੰਡੀਆਂ ਦੇ ਛੱਡ ਆ ਉਹਨਾਂ ਦੇ ਵੀ ਰੱਖੇ ਜਾ ਰਹੇ ਆ ਹੋਰ ਜਿਹੜੇ ਸਾਡੇ ਹੈਲਥ ਸੈਂਟਰ ਆ ਉਹ ਵੀ ਸਾਡੇ ਨੀਪਤਰ ਸਾਡੇ ਹਲਕੇ ਦੇ ਵਿੱਚ ਵੀ ਰੱਖੇ ਜਾ ਰਹੇ ਆ ਹੋਰ ਪਿੰਡਾਂ ਦੇ ਵਿੱਚ ਵੀ ਰੱਖੇ ਜਾ ਰਹੇ ਆ ਵਿਕਾਸ ਵੱਲੋਂ ਸਾਨੂੰ ਕੋਈ ਕਮੀ ਨਹੀਂ ਵਿਕਾਸ ਦੇ ਸਾਡੇ ਕੰਮ ਜਿਹੜੇ ਉਹ ਚੱਲਦੇ ਆ ਕੋਈ ਵੀ ਮੁੱਖ ਮੰਤਰੀ ਜਿਹੜਾ ਆ ਜਿਹੜੇ ਸਾਡੇ ਪਿੰਡੂ ਗਰਾਊਂਡ ਲੈਵਲ ਤੇ ਕੋਈ ਵੀ ਮੁੱਖ ਮੰਤਰੀ ਜਿਹੜਾ ਸਾਡੇ ਅਜੇ ਤੱਕ ਨਹੀਂ ਆਇਆ ਬਾਡਰ ਬੈਲਟ ਤੇ ਬਾਡਰ ਬੈਲਟ ਤੇ ਖਾਸ ਕਰਕੇ ਕੋਈ ਸਾਰ ਲਾਈਨ ਵੀ ਨਹੀਂ ਆਇਆ ਤੇ ਵੈਸੇ ਜੀ ਚੋਨਾ ਬੇਣੀ ਦਾ ਆਉਂਦੇ ਸੀ ਬਾਰੇ ਮੋਟੇ ਜਿਹੜੀਆਂ ਰੈਲੀਆਂ ਕਰਦੇ ਸੀ ਪਰ ਜਦੋਂ ਰੈਲੀਆਂ ਕਰਕੇ ਵੋਟਾਂ ਲੈ ਜਾਂਦੇ ਸੀ ਬਾਅਦ ਚ ਕੋਈ ਨਹੀਂ ਸੀ ਬੋੜਦਾ ਇਸ ਵਾਸਤੇ सीएम साहब ਸਾਡੇ ਸਰਦਾਰ ਭਗਵੰਤ ਸਿੰਘ ਮਾਨ ਪਹਿਲਾਂ ਵੀ ਸਾਡੇ ਕੋਲ ਆਉਂਦੇ ਰਹਿੰਦੇ ਆ ਪਰ ਹੁਣ ਵੀ ਸਾਡੇ ਕੋਲ ਆ ਰਹੇ ਆ ਛੜਕਾਂ ਬਹੁਤ ਸਾਡੇ ਨਾਲ ਬਣ ਗਈਆਂ ਨੇ ਛੜਕਾਂ ਦਾ ਪਿੰਡਾਂ ਦੀਆਂ ਫਿਰਨੀਆਂ ਛੜਕਾਂ ਬਕਾਸ਼ ਦੇ ਨਾਂ ਤੇ ਜਾਵਾਂਗੇ ਹਾਂ ਬਕਾਸ਼ ਦੇ ਨਾਂ ਤੇ ਜਾਵਾਂਗੇ ਸਿਰਫ ਤੇ ਸਿਰਫ ਇੱਕ ਆਮ ਆਦਮੀ ਪਾਰਟੀ ਐ ਜੀ ਨੇ ਕੰਮਾਂ ਦੀ ਰਾਜਨੀਤੀ ਕੀਤੀ ਐ ਜਿਨੇ ਮੈਨੀਫੈਸਟੋ ਬਦਲ ਕੇ ਰੱਖਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ